ਸਵਾਗਤ ਆ ਮਿੱਤਰੋ ਤੁਹਾਡਾ ਬਾਬਾ Jita Stud Farm ਦੇ ਬਲੌਗ ਦੇ ਵਿੱਚ। ਅੱਜ ਆਪਾਂ ਤੁਹਾਨੂੰ ਗੱਭਣ ਘੋੜੀਆਂ ਦਿਖਾਉਣੀਆਂ। ਫਾਰਮ ਤੇ ਤਕਰੀਬਨ ਇੱਕ ਦੋ ਘੋੜੀਆਂ ਤੋਂ ਬਿਨਾਂ ਸਾਰੀਆਂ ਗੱਭਣ ਚੈੱਕ ਪਾਸ ਹੈ। ਇੱਕ ਘੋੜੀ ਖਾਲੀ ਆ ਤੇ ਇੱਕ ਮੀਟ ਹੋਈ ਹੋਈ ਆ, ਦੂਜੀਆਂ ਸਾਰੀਆਂ ਚੈੱਕ ਕਰਾਤੀਆਂ। ਕੋਈ ਜੈਰਾਜ ਤੋਂ, ਕੋਈ ਗੁਰਦਿੱਤ ਤੋਂ ਤੇ ਕੋਈ ਆਪਣੇ ਨੁਕਰੀ ਘੋੜੇ ਤੋਂ, ਤੇ ਇੱਕ ਦੋ ਬਾਹਰੋਂ ਵੀ ਆ ਜਿਹੜੇ ਘੋੜਿਆਂ ਤੋਂ ਮੀਟ ਹੋਈਆਂ ਨੇ ਸਾਰੀਆਂ। ਅੱਜ ਸਿਰਫ ਜਿਹੜਾ ਬਲੌਗ ਆ ਉਹ ਗੱਭਣ ਘੋੜੀਆਂ ਦਾ। ਜਿਹੜੇ ਭਰਾ ਆਪਣੇ ਗੱਭਣ ਘੋੜੀਆਂ ਦੇ ਚਾਹਵਾਨ ਆ, ਗੱਭਣ ਘੋੜੀ ਖਰੀਦਣਾ ਚਾਹੁੰਦੇ ਆ, ਤਾਂ ਉਹ ਆ ਬਲੌਗ ਦੇਖ ਲਓ। ਬਲੌਗ ਵਿੱਚ ਤੁਹਾਨੂੰ ਆਪਾਂ ਗੱਭਣ ਘੋੜੀਆਂ ਦਿਖਾਉਣੀਆਂ। ਆਜੋ ਵਧਦੇ ਹਾਂ ਬਲੌਗ ਦੇ ਵੱਲ। ਲਓ ਵੀ ਮਿੱਤਰੋ, ਪਹਿਲਾਂ ਜੈਰਾਜ ਦੇ ਕਰ ਲਓ ਦਰਸ਼ਨ, ਜਿਹੜਾ ਦੇਵਰਾਜ ਰਣੀਏ ਦਾ ਬੱਚਾ, ਡੀਐਨਏ ਕੁਆਲੀਫਾਈ ਆ। ਤੇ ਹੁਣ ਕਰੋ ਆ ਘੋੜੀ ਚੈੱਕ, ਸੰਜਾਫ ਬਾਡੀ ਬੂਡੀ ਦੇਖ ਲਓ ਮਿੱਤਰੋ। ਬਾਹਠ ਇੰਚ ਦੇ ਲਵੇ, ਸਾਢੇ ਇਕਾਹਠ ਫੱਟੀ ਵਾਲੀ ਹਾਈਟ ਆ ਤੇ ਸੰਭ ਸੁੰਭ ਮਜ਼ਬੂਤ ਆ, ਪੁੱਠੇ ਬਾਠੇ ਦੀ ਡਬਲ ਆ, ਮੌਕੇ ਤੇ ਹੈਗੀ ਆ ਖਾਲੀ ਆ। ਤਾਂ ਆਪਾਂ ਨਾਲ ਖੜੀ ਕਰਕੇ ਦਿਖਾਤੀ, ਪਹਿਲਾਂ ਗੱਭਣ ਘੋੜੀਆਂ ਦੀ ਗੱਲ ਹੀ ਕਰਦੇ ਆ। ਆ ਨੀਲੀ ਵਛੇਰੀ ਕਰੋ ਚੈੱਕ। ਨੀਲੀ ਵਛੇਰੀ ਦੋ ਦੰਦ ਆ ਉਮਰੋਂ, ਚਾਰੇ ਪੈਰ ਚਿੱਟੇ ਆ, ਮੱਥੇ ਤੇ ਪਟਾ ਤੇ ਗੱਭਣ ਜੈਰਾਜ ਤੋਂ ਚੈੱਕ ਪਾਸ ਆ, ਫੋਟੋ ਵੀਡੀਓ ਮਿਲੂ ਤੇ ਪਰਚੀ ਵੀ ਮਿਲ ਜੂ। ਹੁਣ ਕਰੋ ਚੈੱਕ ਜੀ ਆ ਨੁਕਰੀ ਵਛੇਰੀ, ਕੱਲਾਂ ਵਾਲੇ ਚੇਤਕ ਦੀ ਆ, ਆਂਡੇ ਵਾਂਗੂ ਚਮਕਦੀ ਆ ਨਾ। ਇੱਕ ਆਪਣੇ ਦਾ ਇਹ ਥੋੜੀ ਸਫਾਈ ਇਹਦੀ ਘਾਟਾ ਮਾਰ ਜਾਂਦਾ। ਤੇ ਬੱਚੀ ਗੁਲਾਬੀ ਚਮੜੀ ਦੀ ਆ, ਸਾਢੇ ਤਿੰਨ ਸਵਾ ਤਿੰਨ ਸਾਲ ਆਸ-ਪਾਸ ਉਮਰ ਆ, ਪਹਿਲੀ ਵਾਰ ਗੱਭਣ ਚੈੱਕ ਪਾਸ, ਤਿੰਨ ਮਹੀਨੇ ਹੀ ਗੱਭਣ ਆ। ਸੋ ਦੋਸਤੋ, ਕੋਈ ਨੁਕਰੀ ਦਾ ਚਾਹਵਾਨ ਹੋਇਆ ਤੇ ਇਕਾਹਠ ਇੰਚ ਦੇ ਲਵੇ ਇਹਦੀ ਹਾਈਟ ਆ। ਤੇ ਹੁਣ ਆਪਾਂ ਚੱਲਦੇ ਆਂ ਪਰਾਂ ਨੂੰ ਜੀ। ਨੰਬਰ ਆ ਦੇਖ ਲਓ, ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ, ਅਠਾਨਵੇਂ ਪੰਜ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ। ਤੇ ਮਿੱਤਰੋ, ਆਹ ਕਰੋ ਪਹਿਲਾਂ ਮਾਰਵਾੜੀ ਘੋੜੀ ਚੈੱਕ, ਸੱਠ ਇੰਚ ਹਾਈਟ ਆ, ਧੁੱਪ ਨਾਲ ਥੋੜੀ ਲਾਲੀ ਜ਼ਰੂਰ ਫੜ ਕੇ, ਮੱਥੇ ਪਤਲਾ ਬਰੀਕ ਪਟਾ, ਆਪਣੇ ਗੁਰਦਿੱਤ ਸਿਉਂ ਤੋਂ ਗੱਭਣ ਚੈੱਕ ਪਾਸ ਹੋ ਗਈ ਚਾਲੀ ਦਿਨਾਂ ਦੀ। ਕੋਈ ਸੱਜਣ ਹੋਵੇ, ਕੋਈ ਭਰਾ ਆਹ ਲੈਣ ਦਾ ਚਾਹਵਾਨ ਹੋਵੇ ਤਾਂ ਇਹ ਵੀ ਦੇਖ ਸਕਦਾ ਜੀ। ਤੇ ਉਸ ਤੋਂ ਬਾਅਦ ਮਾਰਵਾੜੀ ਘੋੜੀ ਆ ਆਪਣਾ ਜੈਰਾਜ ਲੁੱਟਦਾ ਹੋਇਆ ਨਜ਼ਾਰੇ, ਬਾਬਾ ਲੰਮੀਆਂ ਉਮਰਾਂ ਬਖਸ਼ੇ ਇਹਨੂੰ। ਤੇ ਇਕਾਹਠ ਇੰਚ ਦੀ ਮਾਰਵਾੜੀ ਘੋੜੀ ਜੀ, ਕਾਲੀ ਘੋੜੀ ਆ, ਜਿੱਥੇ ਜਿੱਥੇ ਇਹਦੇ ਧੁੱਪ ਪਈ ਇਹ ਵੀ ਲਾਲੀ ਫੜ ਗਈ, ਪਰ ਦੂਜੇ ਪਾਸੋਂ ਦਿਖਾਉਂਦੇ ਆਪਾਂ ਜੀ, ਦੂਜੇ ਪਾਸਿਓਂ ਕਾਲੀ ਪਈ ਆ। ਆ ਵੀ ਚੈੱਕ ਪਾਸ ਗੁਰਦਿੱਤ ਤੋਂ ਕਰਾਤੀ ਆਪਾਂ। ਗੁਰਦਿੱਤ ਤੋਂ ਘੋੜੀਆਂ ਮੀਟ ਹੋਣੀਆਂ, ਗੱਭਣਾਂ ਚੈੱਕ ਪਾਸ ਹੋਣੀਆਂ ਸ਼ੁਰੂ ਹੋ ਗਈਆਂ ਜੀ। ਪੰਜ ਘੋੜੀਆਂ ਮਿਲਾਈਆਂ, ਪੰਜੇ ਚੈੱਕ ਪਾਸ ਹੋ ਗਈਆਂ। ਤੇ ਉਸ ਤੋਂ ਬਾਅਦ ਆ ਲਾਲ ਚੰਬੀ ਵੱਡੇ ਢਿੱਡ ਵਾਲੀ ਘੋੜੀ ਚੈੱਕ ਕਰੋ, ਤਿੰਨ ਮਹੀਨਿਆਂ ਦੀ ਆਪਣੇ ਵਾਲੇ ਨੁਕਰੇ ਵਛੇਰੇ ਤੋਂ ਗੱਭਣ ਚੈੱਕ ਪਾਸ ਆ, ਸੱਠ ਇੰਚ ਹਾਈਟ ਆ, ਹੱਥਾਂ ਪੈਰਾਂ 'ਚ ਸਾਫ ਆ, ਵਾਲ ਭੌਰੀਆਂ ਸਾਫ ਆ, ਫੋਟੋ ਵੀਡੀਓ ਪਰਚੀ ਮਿਲ ਜੂ। ਤੇ ਆਹ ਜੌਂਡੀਅਰ ਤੋਂ ਜੀ, ਜੌਂਡੀਅਰ ਘੋੜਾ ਨਹੀਂ ਰਿਹਾ, ਇਹ ਤੇ ਉਨਾਹਠ ਇੰਚ ਹਾਈਟ ਆ ਤੇ ਜੌਂਡੀਅਰ ਤੋਂ ਗੱਭਣ ਚੈੱਕ ਪਾਸ, ਸਵਾਰੀ ਸੂਰੀ ਦੀਆਂ ਪਾਸ ਆ ਜੀ ਦੋਨੇ। ਇਹ ਸਵਾਰੀ ਦੀਆਂ ਪਾਸ ਆ, ਕਾਲੀ ਪਾਸ, ਮੱਥੇ ਪਟੇ ਵਾਲੀ ਪਾਸ ਆ, ਨੀਲੀ ਵਛੇਰੀ ਤੇ ਨੁਕਰੀ ਵੀ ਸਵਾਰੀ ਦੀਆਂ ਪਾਸ। ਸੋ ਦੋਸਤੋ, ਜਾਨਵਰ ਦਿਖਾਤੇ, ਜਾਨਵਰ ਫਾਰਮ ਤੇ ਹੋਰ ਵੀ ਖੜੇ ਆ। ਗੁਰਦਿੱਤਾ ਜਿਹੜਾ ਮੂੰਹ ਬਾਹਰ ਪਟੇ ਵਾਲਾ ਵਛੇਰਾ ਜੀ, ਬਾਹਰ ਕੱਢੀ ਜਾਂਦਾ। ਸੋ ਜਿੱਦਾਂ ਦਾ ਵੀ ਜਾਨਵਰ ਤੁਹਾਡੇ ਪਸੰਦ ਹੋਇਆ ਦੱਸ ਦਿਓ, ਉਦਾਂ ਦਾ ਜਾਨਵਰ ਮਿਲ ਜੂ ਤੁਹਾਨੂੰ। ਤੇ ਹੋਰ ਵੀਡੀਓ ਲਈ ਆਪਣੇ ਚੈਨਲ ਨਾਲ ਜੁੜੇ ਰਹੋ। ਮਿਲਦੇ ਹਾਂ ਜਲਦ ਨਵੀਂ ਵੀਡੀਓ।